ਜਦ ਇੰਨੀ ਗੱਲ ਕਹੀ ਮਹਾਰਾਜ ਨੇ ਅੰਦਰਲੇ ਸਰੂਪ ਵਿੱਚੋਂ ਬੋਲ ਕੇ, ਤਾਂ ਇੱਕਦਮ ਜਦ ਉਹਦੀਆਂ ਅੱਖਾਂ ਖੁੱਲੀਆਂ ਤਾਂ ਕੀ ਦੇਖਦੀ ਆ ਕਿ ਮਹਾਰਾਜ ਸਾਹਮਣੇ ਖੜੇ ਨੇ। ਫਿਰ ਸਤਿਗੁਰੂ ਮਹਾਰਾਜ ਨੂੰ ਦੁੱਧ ਪਿਆਇਆ। ਸਤਿਗੁਰੂ ਮਹਾਰਾਜ ਨੇ ਬੜੀ ਬਖਸ਼ਿਸ਼ਾਂ ਕੀਤੀਆਂ ਉਹਦੇ ਤੇ। ਇਸ ਕਰਕੇ ਸਤਿਗੁਰੂ ਕਹਿੰਦੇ, ਭਾਈ ਮੈਂ ਪ੍ਰੇਮ ਦਾ ਭੁੱਖਾ, ਮੈਨੂੰ ਜੇ ਕੋਈ ਪ੍ਰੇਮ ਨਾਲ ਯਾਦ ਕਰੇ, ਪ੍ਰੇਮ ਨਾਲ ਬਾਣੀ ਪੜ੍ਹੇ, ਤਰਕਾਂ ਨਾ ਕਰੇ। ਤਰਕਾਂ ਕਰਨ ਕਰਕੇ ਹੀ ਡੁੱਬਣਾ ਸਾਰਿਆਂ ਨੇ। ਜਿੰਨੀ ਤਰਕ ਉੱਠਦੀ ਆਪਣੇ ਮਨ ਵਿੱਚ, ਸਮਝ ਲਓ ਮੇਰੇ ਮਾੜੇ ਭਾਗ ਨੇ। ਤਰਕ ਨਾ ਉੱਠੇ ਮਨ ਦੇ ਅੰਦਰ, ਤਰਕ ਨਾ ਚਾ ਭਰਮੀਆਂ ਚਾ ਕੇਸਵਾ ਬਚਾਉਂਦੀ ਅਈਏ ਮਈਏ ਏਕ ਆਨ ਜੀਉ ਪਿੰਦੀ ਉਬਕਲੇ ਸੰਸਾਰਾ। ਭਰਮ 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 ਆਏ ਤੁਮਚੇ ਦੁਆਰਾ। ਤੂੰ ਕੁਨਰੇ, ਕਹੇ ਤੂੰ ਕੌਣ ਹੈ? ਕਹਿੰਦੇ ਮੈਂ ਨਾਮਾ ਹੋ ਜੀ। ਕਹਿੰਦੇ ਮੈਂ ਨਾਮਦੇਵ ਹਾਂ। ਰਾਮਾਨੰਦ ਜੀ ਕਹਿਣ ਲੱਗੇ, ਬਸ ਇੱਥੇ ਹੀ ਖੜਾ ਹਾਲੇ, ਹਾਲੇ ਤੱਕ ਆਪਣੇ ਆਪ ਨੂੰ ਨਾਮਦੇਵ ਹੀ ਸਮਝੀ ਜਾਂਦਾ। ਕਹਿੰਦੇ ਆਲਾ ਤੇ ਨਿਵਾਰਣਾ ਜਮ ਕਾਰਣਾ। ਕਹਿੰਦੇ ਇਸ ਭਰਮ ਦੀ ਨਿਵਰਤੀ ਵਾਸਤੇ ਤਾਂ ਤੁਹਾਡੇ ਕੋਲ ਆਏ ਆ। ਨਾਮਦੇਵ ਜੀ ਨੂੰ ਰਾਮਾਨੰਦ ਜੀ ਕਹਿਣ ਲੱਗੇ, ਤੂੰ ਨਾਮਦੇਵ ਨਹੀਂ ਹੈ, ਤੂੰ ਆਤਮਾ ਹੈ। ਨਾਮਦੇਵ ਤਾਂ ਤੇਰੇ ਸਰੀਰ ਦਾ ਨਾਮ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਪ੍ਰੀਤ ਸੰਭਾਲਣੇ ਨੇ। ਪਾਰ ਨਾ ਪਾਏ ਸਕੈ ਪਦਮਾ ਪਤ। ਪਦਮਾ ਪਤ ਜੋ ਲక్ష్ਮੀ ਹੈ, ਇਹਦਾ ਜੋ ਪਤੀ ਹੈ ਉਹ ਵੀ ਪਾਰ ਨਹੀਂ ਪਾ ਸਕਦਾ, ਵਿਸ਼ਨੂੰ ਵੀ ਉਹਦਾ। ਵੇਦ ਕਤੇਬ ਅਭੇਦ ਉਚਾਰੈ। ਚਾਰੇ ਵੇਦ ਕਤੇਬਾਂ ਜਿਹੜੀਆਂ ਚਾਰ ਮੁਸਲਮਾਨਾਂ ਦੀਆਂ ਪਵਿੱਤਰ ਪੁਸਤਕਾਂ ਨੇ, ਉਹ ਵੀ ਅਭੇਦ ਉਚਾਰਦੇ ਨੇ। ਕਹਿੰਦੇ ਅਭੇਦ ਹੈ, ਉਹਦਾ ਭੇਦ ਨਹੀਂ ਅਸੀਂ ਪਾ ਸਕਦੇ ਹਾਂ। ਉਹ ਕਿੰਨਾ ਕੁ ਵੱਡਾ ਹੈ, ਅਸੀਂ ਉਹਦਾ ਭੇਦ ਨਹੀਂ ਪ੍ਰਾਪਤ ਕਰ ਸਕਦੇ। ਰੋਜੀ ਹੀ ਰਾਜ ਬਿਲੋਕਤ ਰਾਜਕ ਰੋਖ ਰੂਹਾਨ ਕੀ ਰੋਜੀ ਨ ਟਾਰੈ। ਅਕਾਲ ਪੁਰਖ ਰੋਜੀ ਹੀ ਰਾਜ ਬਿਲੋਕਤ, ਰੋਜ਼ ਹੀ ਸਾਡੇ ਰਾਜ ਨੇ ਜਿਹੜੇ ਰਾਜ ਗੁਪਤ ਗੱਲਾਂ ਸਾਡੀਆਂ ਬਿਲੋਕਤ ਦੇਖਦਾ ਹੈ। ਰੋਜ਼ ਹੀ ਸਾਡੀਆਂ ਅੰਦਰਲੀਆਂ ਗੱਲਾਂ ਦੇਖਦਾ ਰਹਿੰਦਾ, ਉਹ ਇਹ ਕਿੰਨੇ ਕੁ ਪਾਣੀ 'ਚ ਕੀ ਕਰਦਾ ਹੈ, ਸਾਰਾ ਕੁਝ ਪਤਾ ਹੈ। ਗਲਤ ਗੱਲਾਂ ਦਾ ਵੀ ਪਤਾ ਹੈ, ਚੰਗੀਆਂ ਦਾ ਵੀ ਪਤਾ ਹੈ। ਪਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਹੜਾ ਰਾਜਕ ਹੈ, ਅਕਾਲ ਪੁਰਖ ਰੋਜੀ ਦੇਣ ਵਾਲਾ ਹੈ, ਰੋਖ ਰੋਹ ਹੁੰਦਾ ਗੁੱਸੇ ਚ ਆ ਕੇ, ਨਮੋ ਰੋਖ ਰੋਖੇ, ਜਾਪ ਸਾਹਿਬ ਚ ਅੱਖਰ ਆਇਆ ਸੀ। ਸਤਿਗੁਰੂ ਮਹਾਰਾਜ ਕਹਿੰਦੇ ਰੋਖ ਵਿੱਚ ਆ ਕੇ ਰੂਹਾਨ, ਜਿਹੜੀਆਂ ਰੂਹਾਂ ਨੇ, ਜੀਵ ਨੇ, ਕੀ ਰੋਜੀ ਨਾ ਟਾਰਾ। ਗੁੱਸੇ 'ਚ ਆ ਕੇ ਕਦੇ ਨਹੀਂ ਕਹਿੰਦਾ ਮੈਂ ਨਹੀਂ ਤੈਨੂੰ ਰੋਟੀ ਦੇਣੀ, ਤੂੰ ਤਾਂ ਨਾਮ ਹੀ ਨਹੀਂ ਜਪਿਆ 24 ਘੰਟੇ 'ਚ, ਤੂੰ ਤਾਂ ਬੜਾ ਪਾਪੀ ਆਦਮੀ, ਤੂੰ ਤਾਂ ਬੜਾ ਦੋਖੀ ਆਦਮੀ।
ਮਹਾਰਾਜ ਕਹਿੰਦੇ ਸਾਡੇ ਦੇਖੋ ਗੁਨਾਹਾਂ ਨੂੰ, ਗੁਪਤ ਗੱਲਾਂ ਨੂੰ ਰੋਜ਼ ਦੇਖਦਾ ਹੋਇਆ ਵੀ ਸਾਨੂੰ ਰੋਟੀ ਭੇਜ ਦਿੰਦਾ ਹੈ। ਰੋਟੀ ਤਾਂ ਬਈ ਦੇਣੀ ਪੈਂਦੀ, ਕੈਦੀ ਨੂੰ ਵੀ ਦੇਣੀ ਪੈਂਦੀ ਰੋਟੀ, ਤਾਂ ਕੈਦੀ ਵੀ ਖਾਂਦੇ ਆ। ਇਹ ਤਾਂ ਨਹੀਂ ਵੀ ਕੈਦੀ ਨੇ ਭਾਵੇਂ ਕਤਲ ਕੀਤਾ ਤਾਂ ਰੋਟੀ ਤਾਂ ਉਹਨੂੰ ਮਿਲਣੀ ਹੈ। ਸਤਿਗੁਰੂ ਮਹਾਰਾਜ ਕਹਿੰਦੇ ਉਹ ਇੱਕ ਵੱਖਰੀ ਗੱਲ ਹੈ ਤੁਹਾਡੇ ਕਰਮਾਂ ਦੀ, ਪਰ ਰੋਟੀ ਨਹੀਂ ਟਾਲਦਾ ਕਿਸੇ ਦੀ ਵੀ। ਕੀਟ ਪਤੰਗ ਕੁਰੰਗ ਭੁਜੰਗਮ ਭੂਤ ਭਵਿੱਖ ਭਵਾਨ ਬਨਾਏ। ਕੀਟ ਕੀੜੇ ਪਤੰਗੇ ਕੁਰੰਗ ਹਰਨ ਭੁਜੰਗ ਸੱਪ ਭੂਤ ਕਾਲ ਵਿੱਚ ਬੜੇ ਬਣਾਏ ਉਹਨੇ, ਭਵਾਨ ਵਰਤਮਾਨ ਸਮੇਂ ਵਿੱਚ ਬੜੇ ਬਣਾ ਰਿਹਾ, ਭਵਿੱਖ ਕਾਲ ਵਿੱਚ ਬੜੇ ਬਣਾਉਣੇ ਆ। ਤਿੰਨਾਂ ਕਾਲਾਂ ਵਿੱਚ ਕੀੜੇ ਪਤੰਗੇ ਹਰਨ ਭੁਜੰਗਮ ਸੱਪ ਸਾਰੀਆਂ ਚੀਜ਼ਾਂ ਬਣਾਏਗਾ। ਪਿੱਛੇ ਵੀ ਬਣਾਉਂਦੇ ਰਹੇ ਨੇ, ਉਹੀ ਬਣਾਉਂਦੇ ਨੇ ਸਾਰਿਆਂ ਨੂੰ। ਦੇਵ ਅਦੇਵ ਖਪੇ ਅਹੰਮੇਵ, ਦੇਵ ਦੇਵਤੇ ਤੇ ਅਦੇਵ ਜਿਹੜੇ ਦੈਂਤ ਨੇ ਉਹ ਖੱਪ ਗਏ ਕਾਹਦੇ ਚ? ਅਹੰਮੇਵ। ਸ਼ਲੋਕ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਅਹੰਮੇਵ ਜਿਹੜੀ ਹੈ ਨਾ ਹੰਕਾਰ, ਇਹਦੇ ਵਿੱਚ ਦੇਵਤੇ ਵੀ ਖਪੇ ਨੇ ਤੇ ਦੈਂਤ ਵੀ ਖਪੇ ਨੇ। ਮਹਾਰਾਜ ਤਾਈਓ ਸੱਚੇ ਪਾਤਸ਼ਾਹ ਕਹਿੰਦੇ ਨੇ ਚੰਡੀ ਦੀ ਵਾਰ ਦੇ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ ਨੇ, ਅਭਿਮਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੁੰਭ ਉਪਾਇਆ, ਜੀਤ ਲਏ ਤਿੰਨ ਦੇਵਤੇ ਤਿਹ ਲੋਕੀ ਰਾਜ ਕਮਾਇਆ, ਵੱਡਾ ਵੀਰ ਅਖਾਇ ਕੈ ਸਿਰ ਉੱਪਰ ਛਤਰ ਫਿਰਾਇਆ। ਉਹ ਜਿਹੜਾ ਹੈ ਨਾ ਦੇਵਤੇ, ਦੇਵਤਿਆਂ ਨੂੰ ਵੀ ਹੰਕਾਰ ਹੋ ਜਾਂਦਾ। ਫਿਰ ਜਦੋਂ ਦੇਵਤਿਆਂ ਨੂੰ ਹੰਕਾਰ ਹੁੰਦਾ ਤਾਂ ਉਹ ਦੈਂਤਾਂ ਨੂੰ ਪੈਦਾ ਕਰ ਦਿੰਦਾ। ਕਹਿੰਦਾ ਲਾਇਓ ਜਰਾ ਸੋਧਾ ਇਹਨਾਂ ਨੂੰ। ਇਹ ਫਿਰ ਦੈਂਤ ਜਾ ਕੇ ਉਹਨਾਂ ਦੇ ਸਾਰੇ ਸਵਰਗ ਖੋਹ ਖੂਹ ਕੇ ਇੰਦਰ ਹੋਣਾਂ ਨੂੰ ਮਾਰ ਕੁੱਟ ਕੇ ਭਜਾ ਦਿੰਦੇ ਨੇ ਉੱਥੋਂ, ਦੇਵਤਿਆਂ ਨੂੰ ਵੀ ਭਜਾ ਦਿੰਦੇ ਨੇ। ਦੈਂਤ ਆਪਣਾ ਰਾਜ ਕਰਦੇ ਨੇ। ਜਦੋਂ ਦੇਵਤਿਆਂ ਦੀ ਹੰਕਾਰ ਦੀ ਖੁਮਾਰੀ ਉਤਰਦੀ ਥੱਲੇ ਨੂੰ, ਅਸੀਂ ਤਾਂ ਐਵੇਂ ਹੀ ਸਮਝਦੇ ਸੀ ਆਪਣੇ ਆਪ ਨੂੰ, ਫੇਰ ਇਹ ਜਾ ਕੇ ਅਕਾਲ ਪੁਰਖ ਅੱਗੇ ਅਰਦਾਸਾਂ ਕਰਦੇ, ਮਹਾਰਾਜ ਸਾਤੋਂ ਗਲਤੀ ਹੋ ਗਈ, ਸਾਨੂੰ ਹੰਕਾਰ ਹੋ ਗਿਆ ਸੀ, ਸਾਨੂੰ ਬਖਸ਼ ਲਓ। ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਬਖਸ਼ ਲੈਂਦੇ ਨੇ, ਫਿਰ ਇਹਨਾਂ ਦੀ ਮਦਦ ਵੀ ਕਰਦੇ ਨੇ। ਤਾਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ, ਫਿਰ ਦੈਂਤਾਂ ਦਾ ਨਾਸ ਵੀ ਆਪ ਹੀ ਕਰਵਾ ਦਿੰਦੇ ਨੇ। ਫਿਰ ਸਤਿਗੁਰੂ ਬਾਣੀ ਵਿੱਚ ਵੀ ਫਰਮਾਉਂਦੇ ਨੇ, ਆਪੇ ਦੈਂਤ ਲਾਏ ਦਿੱਤੇ ਸੰਤ ਜਨਾਂ ਕੋ ਆਪੇ ਭਇਆ ਸਹਾਈ। ਆਪ ਹੀ ਦੈਂਤ ਚਮੇੜਨ ਵਾਲਾ ਹੈ, ਆਪ ਹੀ ਲਾਹੁਣ ਵਾਲਾ, ਦੋਨੋਂ ਕੰਮ ਆਪ ਹੀ ਕਰਦਾ ਹੈ। ਕਿਉਂਕਿ ਸਤਿਗੁਰੂ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਦੋਹਾਂ ਸਿਰਿਆਂ ਕਾ ਖਸਮ ਆਪ, ਅਵਰ ਨਾ ਦੂਜਾ ਠਾਉ, ਸਤਿਗੁਰ ਤੁਠੈ ਪਾਈਐ ਨਾਨਕ ਸੱਚਾ ਨਾਉ। ਹੁਣ ਅਕਾਲ ਪੁਰਖ ਵਾਹਿਗੁਰੂ ਹੀ ਲਾਉਂਦੇ ਨੇ। ਕਿਸੇ ਮਹਾਤਮਾ ਕੋਲ ਬੇਨਤੀ ਕੀਤੀ ਕਿਸੇ ਗੁਰਮੁਖ ਨੇ ਵੀ ਮੇਰਾ ਇਹ ਦੁੱਖ ਲਾਹ ਦਿਓ।
ਮਹਾਤਮਾ ਨੇ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਦੁੱਖ ਲਾਹ ਦਿਓ। ਮਹਾਰਾਜ ਕਹਿੰਦੇ ਅਸੀਂ ਜਾਣ ਕੇ ਲਾਇਆ ਇਹਨੂੰ। ਕਿਉਂ? ਸਤਿਗੁਰੂ ਨੇ ਕਿਹਾ, ਦੱਸਿਆ, ਕਹਿੰਦੇ ਇਹਨੇ ਫਲਾਨਾ ਪਾਪ ਕੀਤਾ, ਉਹ ਪਾਪ ਦੀ ਸਜ਼ਾ ਵਜੋਂ ਅਸੀਂ ਇਹਨੂੰ ਦੁੱਖ ਲਾਇਆ, ਕਹਿੰਦੇ ਇਹਨੂੰ ਭੁਗਤ ਲੈਣ ਦੇ, ਜੇ ਹੁਣ ਨਾ ਭੁਗਤਿਆ ਫਿਰ ਅਗਲਾ ਜਨਮ ਲੈਣਾ ਪਊਗਾ, ਕਿਉਂਕਿ ਦੁੱਖ ਤਾਂ ਭੁਗਤਣਾ ਹੀ ਪੈਂਦਾ। ਜਿਹੜੀਆਂ ਗਲਤੀਆਂ ਆਪਾਂ ਕਰਦੇ, ਰੱਬ ਮੇਰਾ ਕੀ ਵਿਗਾੜ ਲੈਣਾ, ਕੀ ਕਰ ਲੇਗਾ ਮੇਰਾ, ਨਾ ਪੰਗੇ ਲੈ ਰੱਬ ਨਾਲ, ਰੱਬ ਤਾਂ ਐਸਾ ਚੱਕਰ ਪਾਉਂਦਾ ਮੁੜ ਕੇ ਉਹ ਗਲੋਂ ਹੀ ਨਹੀਂ ਦੁੱਖ ਲਹਿੰਦਾ ਹੈ, ਵਿਰੋਧੀ ਦੁੱਖ ਵੀ ਖੜੇ ਕਰ ਦਿੰਦਾ, ਐਸੀ ਬਿਮਾਰੀ ਖੜੀ ਕਰ ਦਿੰਦਾ, ਡਾਕਟਰ ਦਵਾਈ ਦੇਣ ਤੋਂ ਹੀ ਔਖੇ ਹੋ ਜਾਂਦੇ ਵੀ ਜੇ ਆਹ ਦਵਾਈ ਦਿੱਤੀ ਬਲੱਡ ਪ੍ਰੈਸ਼ਰ ਵੱਧ ਜਾਣਾ, ਜੇ ਬਲੱਡ ਪ੍ਰੈਸ਼ਰ ਘਟਾਉਣ ਵਾਲੀ ਦਵਾਈ ਦਿੰਦੇ ਦੂਜਾ ਦੁੱਖ ਵੱਧ ਜਾਂਦਾ, ਹੁਣ ਵਿਰੋਧੀ ਦੁੱਖ ਪੈਦਾ ਕਰਦੇ ਨੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਦੇਵਤੇ ਨੇ, ਦੈਂਤ ਨੇ, ਹੰਕਾਰ ਵਿੱਚ ਹੀ ਮਾਰੇ ਗਏ ਨੇ। ਉਹ ਕਹਿੰਦੇ ਅਸੀਂ ਸਿਆਣੇ ਆ, ਅਸੀਂ ਸਿਆਣੇ ਆ, ਅਸੀਂ ਤਾਕਤਵਰ ਆ, ਅਸੀਂ ਤਾਕਤਵਰ ਆ, ਸਾਈਂ ਕਰੀ ਜਾਂਦੇ ਨੇ। ਨਾ ਭੇਵ ਲਖਿਓ ਭਰਮ ਸਿਉ ਭਰਮਾਏ। ਇਹਨਾਂ ਚੋਂ ਕਿਸੇ ਨੇ ਰੱਬ ਦਾ ਭੇਦ ਪਾਇਆ ਹੀ ਨਹੀਂ, ਇਹ ਤਾਂ ਭਰਮ ਵਿੱਚ ਪੈ ਕੇ ਵੀ ਭਟਕੀ ਜਾਂਦੇ ਨੇ, ਭਟਕੀ ਜਾਂਦੇ ਨੇ, ਕਿਉਂਕਿ ਤਿੰਨਾਂ ਗੁਣਾਂ ਵਿੱਚ ਵਰਤਦੇ ਨੇ, ਰਜੋ ਗੁਣ, ਤਮੋ ਗੁਣ, ਸਤੋ ਗੁਣ ਵਿੱਚ ਵਰਤਦੇ ਨੇ। ਚੌਥੇ ਪਦ ਵਿੱਚ ਤਾਂ ਕੋਈ ਇਹਨਾਂ ਚ ਆਉਂਦਾ ਹੀ ਨਹੀਂ ਹੈ। ਵੇਦ ਪੁਰਾਨ ਕਤੇਬ ਕੁਰਾਨ ਹਸੇਬ ਥੱਕੇ ਕਰ ਹਾਥ ਨ ਆਏ। ਵੇਦ ਜਿਹੜੇ ਨੇ ਚਾਰੇ, ਪੁਰਾਣ 18, ਕਤੇਬਾਂ ਕੁਰਾਨ ਆਦਿਕ ਹਸੇਬ ਥੱਕੇ ਕਰ ਹਾਥ ਨਾ ਆਏ। ਇਹ ਆਪਣੇ ਹਿਸਾਬ ਲਾ ਲਾ ਕੇ ਥੱਕੇ, ਗਿਣਤੀਆਂ ਕਰ ਕਰ ਥੱਕੇ ਕਿ ਪਰਮਾਤਮਾ ਦਾ ਕੋਈ ਅੰਤ ਪਾ ਲਈਏ, ਕਿ ਪਰਮਾਤਮਾ ਨੂੰ ਆਪਣੇ ਹੱਥ ਵਿੱਚ ਲਿਆਈਏ, ਪਕੜ ਲਈਏ, ਹੱਥ ਥੱਲੇ ਲਿਆਈਏ, ਅਸੀਂ ਗਿਣਤੀ ਕਰ ਲਈਏ, ਪਰ ਉਹ ਹੱਥ 'ਚ ਨਹੀਂ ਆਉਂਦੇ ਕਿਸੇ ਦੇ। ਜਿਉਂ ਉਹ ਕੋਈ ਇਹਨਾਂ ਦਾ ਗਿਣਤੀਆਂ ਮਿਣਤੀਆਂ ਨਾਲ ਪਤਾ ਲਾ ਲਵੇ ਰੱਬ ਦਾ, ਫਿਰ ਤਾਂ ਹਰੇਕ ਜਾਣਾ ਹੀ ਪਕੜ ਲਿਆ ਕਰੇ ਉਹਨਾਂ ਨੂੰ। ਮਹਾਰਾਜ ਜੀ ਉਹ ਫਿਰ ਹੱਥ ਵਿੱਚ ਕਿਵੇਂ ਆਉਂਦੇ ਨੇ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪ੍ਰੇਮ ਨਾਲ ਹੀ ਆਉਂਦੇ ਨੇ, ਬਸ ਪ੍ਰੇਮ ਕਰੇ ਜਿਹੜਾ। ਪੂਰਨ ਪ੍ਰੇਮ ਪ੍ਰਭਾਵ ਬਿਨਾ ਪਤ ਸਿਉ ਕਿਨ ਸ੍ਰੀ ਪਦਮਾ ਪਤ ਪਾਏ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪੂਰਨ ਪ੍ਰੇਮ ਦੇ ਪ੍ਰਭਾਵ ਤੋਂ ਬਿਨਾ, ਪ੍ਰੇਮ ਦਾ ਵੀ ਇੱਕ ਪ੍ਰਭਾਵ ਹੈ, ਭਾਵਨਾ ਤੋਂ ਬਿਨਾ। ਪ੍ਰੇਮ ਤਾਂ ਪ੍ਰੇਮੀਆਂ 'ਚ ਬਹੁਤ ਹੈ, ਪਰ ਪ੍ਰੇਮ ਭਾਵਨਾ ਇਸ ਤੋਂ ਵੀ ਉੱਪਰ ਹੁੰਦੀ ਹੈ। ਜੇ ਚੌਥੇ ਪਾਤਸ਼ਾਹ ਨੇ ਕਰਕੇ ਦਿਖਾਈ। ਲਾਹੌਰ ਵਿਖੇ ਜਦੋਂ ਮਹਾਰਾਜ ਨੇ ਜਾ ਕੇ ਸਤਿਗੁਰੂ ਜੀ ਨੇ ਤੀਜੇ ਪਾਤਸ਼ਾਹ ਵਾਸਤੇ ਬਸਤਰ ਦੇਖਿਆ, ਇੱਕ ਦੁਕਾਨ ਦੇ ਬਾਹਰ ਬੜਾ ਸੋਹਣਾ ਬਸਤਰ ਹੈ, ਮਹਾਰਾਜ ਲਈ ਚੋਲਾ ਬਣਾਈਏ।
ਜਦ ਰੇਟ ਪੁੱਛਿਆ, ਪੈਸੇ ਜ਼ਿਆਦਾ ਨੇ, ਜੇਬ 'ਚ ਪੈਸੇ ਘੱਟ ਨੇ। ਕਿੰਨਾ ਲੱਗੂ ਕੱਪੜਾ? ਕਹਿੰਦੇ ਇੰਨੇ ਮੀਟਰ ਲੱਗੂਗਾ। ਫਿਰ ਖਿਆਲਾਂ ਵਿੱਚ ਖੜ ਗਏ ਉੱਥੇ, ਕਿਉਂ ਪ੍ਰੇਮ ਦੀ ਕਹਾਣੀ ਹੈ ਸਾਰੀ। ਬਾਜ਼ਾਰ ਵਿੱਚ ਐਸੇ ਖੜੇ ਪ੍ਰੇਮ ਮਗਨ ਹੋਏ ਕਿ ਕੱਪੜਾ ਵੀ ਖਰੀਦ ਲਿਆ ਖਿਆਲਾਂ ਦੇ ਨਾਲ ਹੀ, ਸਮਾ ਵੀ ਲਿਆ ਤੇ ਪਹਿਨਾ ਵੀ ਦਿੱਤਾ। ਉਧਰੋਂ ਸਤਿਗੁਰੂ ਜੀ ਨੇ ਪਹਿਨ ਵੀ ਲਿਆ। ਇਹ ਹੈ ਭਾਉ, ਪ੍ਰੇਮ ਭਾਵਨਾ। ਪ੍ਰੇਮ ਨਾਲੋਂ ਵੀ ਉੱਪਰ ਭਾਵਨਾ ਹੈ। ਜਿਹੜੀ ਹੈ ਨਾ ਭਾਵਨਾ ਮਾਤਾ ਭਾਗ ਭਰੀ ਨੇ ਕੀਤੀ, ਜਿਹੜੀ ਭਾਵਨਾ, ਉਹਦੇ ਕਰਕੇ ਛੇਵੇਂ ਪਾਤਸ਼ਾਹ ਉੱਥੇ ਗਏ। ਪ੍ਰੇਮ ਤਾਂ ਆਪਣੇ ਵਿੱਚ ਘੱਟ ਨਹੀਂ, ਆਪਣੇ 'ਚ ਪ੍ਰੇਮ ਬੜਾ ਹੈ, ਪਰ ਪ੍ਰੇਮ ਤੋਂ ਵੀ ਉੱਤੇ ਮਹਾਰਾਜ ਕਹਿੰਦੇ ਪ੍ਰੇਮ ਦੀ ਭਾਵਨਾ, ਪ੍ਰੇਮ ਪੂਰਨ।